ਹੁਕਮਰਾਨ। ਹੋ ਨੀਤ ਬਦਨੀਤ ਹੋ ਗਈ ਹਾਕਮਾਂ ਦੀ, ਉਹ ਦੇਸ ਨਹੀਂ ਓ ਕੋਈ ਵੀ ਬਚਾ ਸਕਦਾ। ਹੋ ਪਬਲਿਕ ਜਦ ਤੱਕ ਜਾਗ ਨਾ ਜਾਏ, ਉਹ ਚੰਗਾ ਹੀ ਕੋਈ ਸਿੱਧੇ ਰਾਹੇ ਪਾ ਸਕਦਾ। ਹੋ ਨੀਤ ਬਦਨੀਤ ਹੋ ਗਈ ਹਾਕਮਾਂ ਦੀ, ਹੋ ਦੇਸ ਨਹੀਂ ਓ ਕੋਈ ਵੀ ਬਚਾ ਸਕਦਾ। ਹੋ ਰੱਜਦੇ ਨੀ ਲੁੱਟਣ ਤੇ ਲੱਕ ਬੰਨਿਆ, ਹੋ ਪੰਜ ਡਾਕੂਆਂ ਦੇ ਇਹ ਤਾਂ ਬੰਨੇ ਹੋਏ ਨੇ। ਹੋ ਸਾਮ ਦਾਮ ਭੇਦ ਦੰਡ ਵਰਤਦੇ ਪਏ, ਉਹ ਝੂਠ ਬੋਲਣ ਤੋਂ ਇਹ ਤਾਂ ਮੰਨੇ ਹੋਏ ਨੇ। ਹੋ ਰੱਜਦੇ ਨੀ ਇਹਨਾਂ ਦਾ ਤਾਂ ਥੋ ਛੁੱਟਿਆ, ਰੱਜਦੇ ਨੀ ਇਹਨਾਂ ਦਾ ਤਾਂ ਥੋ ਛੁੱਟਿਆ, ਮਹਾਨ ਬੰਦਾ ਦੇਸ ਨੂੰ ਚਲਾ ਸਕਦਾ। ਹੋ ਨੀਤ ਬਦਨੀਤ ਹੋ ਗਈ ਹਾਕਮਾਂ ਦੀ, ਹੋ ਦੇਸ ਨਹੀਂ ਓ ਕੋਈ ਵੀ ਬਚਾ ਸਕਦਾ। ਇੱਕ ਦੂਜੇ ਉੱਤੇ ਪਏ ਦੋਸ਼ ਲਾਵਦੇ, ਹੋ ਇੱਕ ਹੀ ਹਮਾਮ ਵਿੱਚ ਨੰਗੇ ਸਾਰੇ ਨੇ। ਹੋ ਰਾਜਨੀਤੀ ਵਿੱਚ ਉਂਝ ਆਉਣ ਤੋਂ ਪਹਿਲਾਂ, ਹੋ ਚੰਗੇ ਤਕਰੀਬਨ ਤਾਂ ਬੰਦੇ ਸਾਰੇ ਨੇ। ਉਹ ਇੱਕ ਖਾਂਦਾ ਹੋਵੇ ਜਿਵੇਂ ਬਾਂਦਰ ਕਿਤੇ, ਇੱਕ ਖਾਂਦਾ ਹੋਵੇ ਜਿਵੇਂ ਬਾਂਦਰ ਕਿਤੇ, ਉਹ ਵੇਖ ਉਹਨੂੰ ਦੂਜਾ ਨਹੀਂ ਸੁਖਾ ਸਕਦਾ। ਹੋ ਨੀਤ ਬਦਨੀਤ ਹੋ ਗਈ ਹਾਕਮਾਂ ਦੀ, ਉਹ ਦੇਸ ਨਹੀਂ ਓ ਕੋਈ ਵੀ ਬਚਾ ਸਕਦਾ। ਹੋ ਪੇਪਰਾਂ 'ਚ ਨਕਲ ਕਰਨ ਵਾਲੇ ਨੂੰ ਹੋ ਸੁਪਰਡੈਂਟਾਂ ਜਿਵੇਂ ਤਾਂ ਸਪੋਰਟ ਦਿੱਤੀ ਐ। ਹੋ ਰਹਿਬਰਾਂ ਨੂੰ ਉਸੇ ਤਰ੍ਹਾਂ ਲੁੱਟਣ ਲਈ ਉਹ ਸੰਸਦ ਵਿਧਾਨ ਸਭਾ ਛੋਟ ਦਿੱਤੀ ਐ। ਫਲੈਂਗ ਜਾਂ ਰੰਗੀਲਾ ਸੁਪਰੀਮ ਕੋਰਟ ਹੀ, ਫਲੈਂਗ ਜਾਂ ਰੰਗੀਲਾ ਸੁਪਰੀਮ ਕੋਰਟ ਹੀ, ਉਹ ਯੂ ਐਮ ਸੀ ਤਾਂ ਬਣਾ ਸਕਦਾ।
ਫਲੈਗ ਜਾਂ ਰੰਗੀਲਾ ਸੁਪਰੀਮ ਕੋਰਟ ਹੀ, ਹੋ ਇਹਨਾਂ ਉੱਤੇ ਬੰਧਨ ਤਾਂ ਲਾ ਸਕਦਾ। ਹੋ ਨੀਤ ਬਦਨੀਤ ਹੋ ਗਈ ਹਾਕਮਾਂ ਦੀ, ਹੋ ਦੇਸ ਨਹੀਂ ਉਹ ਕੋਈ ਵੀ ਬਚਾ ਸਕਦਾ। ਹੋ ਪਬਲਿਕ ਜਦ ਤੱਕ ਜਾਗ ਨਾ ਜਾਏ, ਹੋ ਚੰਗਾ ਹੀ ਕੋਈ ਸਿੱਧੇ ਰਾਹੇ ਪਾ ਸਕਦਾ। ਹੋ ਨੀਤ ਬਦਨੀਤ ਹੋ ਗਈ ਹਾਕਮਾਂ ਦੀ, ਹੋ ਦੇਸ ਨਹੀਂ ਉਹ ਕੋਈ ਵੀ ਬਚਾ ਸਕਦਾ। ਹੋ ਦੇਸ ਨਹੀਂ ਉਹ ਕੋਈ ਵੀ ਬਚਾ ਸਕਦਾ। ਹੋ ਦੇਸ ਨਹੀਂ ਉਹ ਕੋਈ ਵੀ ਬਚਾ ਸਕਦਾ।